ਇਹ ਪਿਸਤੌਲਾਂ ਨਾਲ ਹਾਂਜੀ ਹਾਂਜੀ।
ਥੋੜਾ ਜਿਹਾ ਮਤਲਬ ਤਕਨੀਕ ਚੇਂਜ ਹੈ।
ਬਾਕੀ ਨਰਮਾ, ਗਵਾਰ, ਮੂੰਗ, ਚਣਾ, ਮੂੰਗਫਲੀ, ਸੋਇਆਬੀਨ, ਮੱਕਾ, ਰੰਡੀ ਸਾਰਾ ਕੁਝ ਬਿਜਾਈ ਘੱਟ ਤੋਂ ਘੱਟ।
ਓਕੇ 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 ਮੰਨ ਲਓ ਜਿਹੜਾ ਬੀਜ ਦਾ ਵੀ ਇਹ ਬਚਤ ਕਰੂਗੀ ਤੁਹਾਡਾ।
ਬਿਲਕੁਲ ਜੀ।
ਮੰਨ ਲਓ ਜਿੰਨਾ ਤੁਸੀਂ ਜਾਇਜ਼ ਤੋਂ ਜਾਇਜ਼ ਹੀ ਬੀਜ ਪਾਊਗੀ, ਇਹ ਨਹੀਂ ਵੀ ਨਿਆਇਜ਼।
ਜਿਵੇਂ ਹੁਣ ਬੀਜਾਂ ਦੇ ਰੇਟ ਬਹੁਤ ਮਹਿੰਗੇ ਹੋ ਗਏ।
ਬਹੁਤ, ਬਿਲਕੁਲ ਵੀਰੇ, ਹਾਂ, ਕਿਸਾਨ ਇਸ ਵਕਤ ਵੀਰੇ ਬਹੁਤ ਆਪਾਂ
ਹਾਂ, ਤੇ ਕੁਆਂਟੀਟੀ ਉਹਦੀ ਥੋੜੀ ਪਾਉਣੀ ਹੁੰਦੀ ਆਪਾਂ, ਉਸ ਲਈ ਇਹ ਮਸ਼ੀਨ
ਕਿਉਂਕਿ ਜ਼ਿਆਦਾ ਪਾਉਣ ਦਾ ਵੀ ਕੋਈ ਫਾਇਦਾ ਨਹੀਂ, ਵੇਸਟ ਹੀ ਹੁੰਦਾ ਵੀਰੇ। ਉਹ ਜਿੰਨਾ ਇਹਨੇ ਜਾਇਜ਼ ਪਾਵਾਂਗੇ। ਮੰਨ ਲਓ ਇਹਦੀ ਤੁਸੀਂ ਹਰ ਇੱਕ ਤਰ੍ਹਾਂ ਨਾਲ ਸੈਟਿੰਗ ਕੀਤੀ ਹੋਈ ਹੈ।
ਬਿਲਕੁਲ।
ਅੱਛਾ, ਇਹ ਤਿਆਰ ਕਰ ਰਹੇ ਹਾਂ ਜੀ? ਠੀਕ ਆ ਜੀ। ਅੱਛਾ, ਇਹ ਵੀ ਜੀ ਝੋਨਾ ਬੀਜੂਗੀ?
ਹਾਂ, ਇਹ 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 ਝੋਨਾ ਬਿਜਾਈ ਕਰੂਗੀ।
ਓਕੇ ਓਕੇ ਇਹ ਵੀ ਤੁਸੀਂ ਆਪ ਤਿਆਰ ਕਰ ਰਹੇ ਹੋ?
ਆਪ ਤਿਆਰ ਕਰਦੇ ਹੈਗੇ ਆ ਜੀ। ਸਾਰੇ ਹਲ ਇਹਦੇ ਮਗਰ ਲੱਗੇ ਹੋਏ ਆ, ਇੱਕ ਤਾਰ ਕੀ ਹੋਰ ਕੀ ਹੈ ਨਾ, ਇਹ 'ਚ ਕੋਈ ਬੁਸ਼ ਵਗੈਰਾ ਨਹੀਂ ਕਿਤੇ ਵੀ ਹੈਗਾ।
ਓਕੇ।
ਪ੍ਰੋਪਰ ਤੁਹਾਨੂੰ ਹਰ ਜਗ੍ਹਾ ਤੇ ਯੂਸੀ ਬੈਰਿੰਗ ਮਿਲਣਗੇ ਤੇ ਫਰਾਈ ਵੀਲ ਮਿਲਣਗੇ, ਕੋਈ ਰਬੜ ਦੀ ਚੀਜ਼ ਨਹੀਂ ਮਿਲੂਗੀ, ਕੋਈ ਕਿਤੇ ਇਹਦੇ ਮਤਲਬ ਬੁਸ਼ ਵਗੈਰਾ ਨਹੀਂ।
ਮੰਨ ਲਓ ਇਹਦੀ ਲਾਈਫ ਬਹੁਤ ਆ।
ਬਿਲਕੁਲ ਜੀ, ਪੂਰੀ ਲਾਈਫ ਗਿਆਰਾਂ ਚ ਤੇਰਾਂ ਚ ਵੀ ਬਣ ਜਾਂਦੀ।
ਕੋਈ ਦਿੱਕਤ ਨਹੀਂ ਦਊਗੀ। ਇਹ ਮੰਨ ਲਓ ਟਰੈਕਟਰ ਹਰੇਕ ਦੇ ਮਗਰ ਹੀ ਕੰਫਰਟੇਬਲ?
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਕੋਈ ਐਂ ਤਾਂ ਨਹੀਂ ਟਰੈਕਟਰ ਛੋਟਾ ਨਾਰਮਲ ਟਰੈਕਟਰ ਵੀ
ਟਰੈਕਟਰ? ਨਹੀਂ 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 ਨਹੀਂ, ਬੜੇ ਆਰਾਮ ਨਾਲ ਕੋਈ ਕਿਸੇ ਟਰੈਕਟਰ ਮਗਰ, ਠੀਕ ਹੈ ਨਾ।
ਜਿਵੇਂ ਹੁਣ ਰੋਟਾਵੇਟਰ ਵਗੈਰਾ। ਓਕੇ ਓਕੇ,
ਹਾਂ, ਵੀ ਜੇ ਇੱਥੇ ਆ ਕੇ ਲਊਗਾ ਤਾਂ ਤਾਂ ਵੀ ਉਹਨੂੰ ਉਹ ਮਟੀਰੀਅਲ ਹੀ ਮਿਲੂਗਾ, ਜੇ ਫੋਨ ਤੇ ਮੰਗਾਊਗਾ ਤਾਂ ਵੀ
ਉਹ ਬਿਲਕੁਲ। ਉਹ ਵੀ ਮੰਨ ਲਓ ਕੋਈ ਇਹ ਨਹੀਂ ਚਾਹੇ ਬੱਚਾ ਜੇ ਚਾਹੇ ਵੱਡਾ ਜੇ, ਉਹਨੂੰ ਹਰ ਇੱਕ ਚੀਜ਼ ਸੇਮ ਹੀ ਮਿਲੂਗੀ।
ਉਹੀ ਉਹੀ।
ਕਿਆ ਬਾਤ ਬਾਈ, ਇਦਾਂ ਹੀ ਚਾਹੀਦਾ ਹਨਾ, ਇਮਾਨਦਾਰੀ ਜਿਹੜੀਆਂ ਉਹ ਬਹੁਤ ਲੰਮਾ ਸਮਾਂ ਚੱਲਦੀਆਂ ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਆਪਣੇ ਪੇਜ ਤੇ। ਅੱਜ ਆਏ ਹੋਏ ਜੀ ਪਿੰਡ ਤਰਖਾਣ ਵਾਲਾ, ਜਿਹੜਾ ਮੁਕਤਸਰ। ਵੀਡੀਓ ਬਣਾਉਣ ਦਾ ਕੋਈ ਮਕਸਦ ਤਾਂ ਨਹੀਂ ਸੀ, ਅਸੀਂ ਆਪਣਾ ਇੱਥੇ ਕੰਮ ਕਰਨ ਆਏ ਹੋਏ, ਤੁਹਾਨੂੰ ਪਤਾ ਜਿਵੇਂ ਅਸੀਂ ਸੀਸੀਟੀਵੀ ਦਾ ਕੰਮ ਕਰਦੇ ਹਾਂ ਹਨਾ, ਤੇ ਪਰ ਇੱਥੇ ਆ ਕੇ ਹਨਾ ਸਾਨੂੰ ਥੋੜਾ ਜਿਹਾ ਮੰਨ ਲਓ ਬਿਲਡਿੰਗ ਦਾ ਲੋੜ, ਕੁਝ ਮਟੀਰੀਅਲ ਦੀ ਲੋੜ ਸੀ, ਤੇ ਅਸੀਂ ਇੱਥੇ ਨਾ ਇੱਕ ਵਰਕਸ਼ਾਪ ਤੇ ਕੁਝ ਕੰਮ ਕਰਾਉਣ ਆਏ। ਜਦੋਂ ਇੱਥੇ ਆਏ ਤੇ ਮੰਨ ਲਓ ਵੀਰ ਦਾ ਜਿਹੜਾ ਆਹ ਮੰਨ ਲਓ ਕੰਮ ਦੇਖਿਆ, ਸਾਨੂੰ ਬੜਾ ਵਧੀਆ ਲੱਗਾ ਤੇ ਬੜਾ ਸੋਹਣਾ ਲੱਗਿਆ। ਮੰਨ ਲਓ ਕਿਸਾਨਾਂ ਨੂੰ ਜਿਹੜੇ ਆਪਾਂ ਮੰਨ ਲਓ ਕਿਸਾਨਾਂ ਦੇ ਆਪਾਂ ਸੰਦ ਵਰਤਦੇ ਹਾਂ ਜਾਂ ਕੋਈ ਵੀ ਮੰਨ ਲਓ ਕੋਈ ਬੀਜਣ ਵਾਲੀ ਚੀਜ਼ ਆ ਹਨਾ, ਆਪਾਂ ਨੂੰ ਮੰਨ ਲਓ ਆਮ ਹੀ ਕਿਸਾਨਾਂ ਨੂੰ ਲੋੜ ਹੁੰਦੀ ਆ, ਜ਼ਰੂਰਤ ਹੁੰਦੀ ਆ, ਦੂਰੋਂ ਦੂਰੋਂ ਲਿਆਉਣੇ ਆ, ਬਾਹਰੋਂ ਮੰਗਾਉਂਦੇ ਆ, ਮਹਿੰਗੀਆਂ ਮੰਗਾਉਂਦੇ ਆ। ਤੇ ਬਾਈ ਨੇ ਜਿਹੜਾ ਮਤਲਬ ਪ੍ਰਾਈਸ ਦੱਸਿਆ ਮੈਂ ਉਹ ਵੀ ਮੈਨੂੰ ਬੜਾ ਵਧੀਆ ਲੱਗਿਆ। ਬਾਈ ਨੇ ਬੜੇ ਜਾਇਜ਼ ਪ੍ਰਾਈਸ ਦੇ ਵਿੱਚ ਹਨਾ ਇਹ ਜਿਹੜੇ ਚੀਜ਼ਾਂ ਪ੍ਰੋਵਾਈਡ ਆ। ਸਭ ਤੋਂ ਵੱਡੀ ਗੱਲ ਕਿ ਬਾਈ ਆਪ ਮੈਨੂਫੈਕਚਰ ਕਰਦੇ ਆ, ਹਰ ਇੱਕ ਚੀਜ਼ ਆ ਇੱਥੇ ਹੀ ਮੈਨੂਫੈਕਚਰ ਹੁੰਦੀ ਆ, ਜੋ ਵੀ ਉਹਦੀ ਗਰਾਰੀ ਆ, ਕੁਝ ਵੀ ਆ ਹਨਾ, ਕੋਈ ਚੀਜ਼ ਆ ਤੇ ਉਹ ਮਤਲਬ ਇੱਥੇ ਬਾਈ ਹੁਣੀ ਬਣਾਉਂਦੇ ਆ। ਤੇ ਬਾਈ ਹੁਣਾਂ ਦੀ ਮਿਹਨਤ ਨੂੰ ਵੀ ਸਲਾਮ ਆ ਹਨਾ, ਇਹ ਪੰਜਾਬ ਦੇ ਵਿੱਚ ਰਹਿ ਕੇ ਬਾਈ ਹੁਣੀ ਇੰਨਾ ਵਧੀਆ ਕੰਮ ਕਰ ਰਹੇ ਆ। ਤੇ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਵੀ ਆਪਾਂ ਨੂੰ ਮੰਨ ਲਓ ਲੋਕਾਂ ਨੂੰ ਇਹਦੇ ਬਾਰੇ ਪਤਾ ਲੱਗ ਸਕੇ ਤੇ ਚੀਜ਼ਾਂ ਇੱਥੋਂ ਮੰਨ ਲਓ ਇੱਥੋਂ ਹੀ ਆਪਣਾ ਖਰੀਦ ਸਕੋ। ਜਿਹੜਾ ਇਹ ਬਾਈ ਹੁਣਾਂ ਦੀ ਮਸ਼ੀਨਾਂ ਏ, ਇਹ ਮੰਨ ਲਓ ਮਲਟੀਪਰਪਜ਼ ਕੰਮ ਕਰਦੀਆਂ, ਕਈ ਤਰ੍ਹਾਂ ਦਾ ਕੰਮ ਇੱਕ ਹੀ ਮਸ਼ੀਨ ਕਰਦੀ ਆ। ਆਜੋ ਆਪਾਂ ਤੁਹਾਨੂੰ ਬਾਈ ਹੁਣਾਂ ਨੂੰ ਮਿਲਾਉਂਦੇ ਆ, ਬਾਈ ਹੁਣਾਂ ਤੋਂ ਪੁੱਛਦੇ ਆ ਆਪਾਂ ਹਨਾ ਇਹਦੇ ਬਾਰੇ ਵੀ ਮਸ਼ੀਨਾਂ ਦੀ ਕੀ ਖਾਸੀਅਤ ਆ, ਕੀ ਕਾਸਟ ਆ ਤੇ ਮੰਨ ਲਓ ਕਿਸਾਨਾਂ ਨੂੰ ਇਹਦੇ ਕੀ ਕੀ ਫਾਇਦੇ ਆ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਜੀ।
ਹਾਂਜੀ, ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਠੀਕ ਆ ਬਾਈ, ਇਹ ਕਿਹੜਾ?
ਕਲਗੀਧਰ ਐਗਰੋ ਇੰਡਸਟਰੀ, ਪਿੰਡ ਤਰਖਾਣ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਓਕੇ ਓਕੇ ਓਕੇ।
ਤੇ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ।
ਧੰਨਵਾਦ ਬਾਈ ਜੀ, ਬਹੁਤ ਬਹੁਤ ਤੁਹਾਡਾ ਵੀ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮਾਣ ਦਿੱਤਾ।
ਤੇ ਬਾਈ ਜੀ, ਇਸ ਤਰ੍ਹਾਂ ਹਨਾ ਵੀ ਮੈਂ ਤੁਹਾਡੀ ਇਹ ਮਸ਼ੀਨ ਦੇਖੀ, ਮੈਨੂੰ ਬੜਾ ਵਧੀਆ ਲੱਗਿਆ, ਮਤਲਬ ਤੁਹਾਡਾ ਕੰਮ ਵੀ ਬੜਾ ਸਾਫ਼ ਸੁਥਰਾ, ਕਿਉਂਕਿ ਆਹ ਚੀਜ਼ਾਂ ਹਨਾ ਜਿਵੇਂ ਆਪਾਂ ਮੈਨੂਫੈਕਚਰ ਕਰਦੇ ਆ, ਮਤਲਬ ਇੰਨੀ ਸਾਫ਼ ਸੁਥਰੀ ਨਹੀਂ ਹੁੰਦੀ।
ਹਾਂਜੀ, ਹਾਂਜੀ ਹਾਂਜੀ
ਤੁਸੀਂ ਜੋ ਵੀ ਇਹ ਮੈਨੂਫੈਕਚਰ ਆਪ ਆਪ ਹੀ ਕਰਦੇ ਸਾਰੇ ਜੀ?
ਹਾਂਜੀ ਆਹ ਖੁਦ ਕਰਦੇ ਆ ਜੀ। ਇਹ ਮਲਟੀ ਕ੍ਰੌਪ ਸੀਡ ਡਰਿਲ ਹੈ।
ਜੀ ਜੀ
ਇਹ ਜ਼ਿਆਦਾਤਰ ਕੀ ਹੈ, ਰਾਜਸਥਾਨ ਚੱਲਦੀ ਹੈਗੀ ਹੈ।
ਜੀ।
ਤਮਾਮ ਜਿਹੜੀਆਂ ਫਸਲਾਂ ਤੁਸੀਂ ਸਾਰੀਆਂ ਦੀ ਬਿਜਾਈ ਕਰ ਸਕਦੇ।
ਓਕੇ ਓਕੇ, ਜਿਹੜੀ ਆਪਣੇ ਮਤਲਬ ਪੰਜਾਬ ਦੇ ਵਿੱਚ ਵੀ ਜਿਵੇਂ ਹੁਣ ਆਪਣੀ ਕਿਸਾਨੀ ਚੇਂਜ ਹੋ ਰਹੀ ਆ।
ਹਾਂ ਹਾਂਜੀ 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 ਇਹਦੇ ਵਿੱਚ ਤੁਸੀਂ ਕੀ ਹੈ ਵੀ ਝੋਨੇ ਵਾਲੀ ਮਸ਼ੀਨ ਵੀ ਨਾਲ ਲੈ ਸਕਦੇ ਹੈਗੇ ਹੋ, ਕਣਕ ਵੀ ਬੀਜੂਗੀ, ਗਵਾਰਾ, ਮੂੰਗ, ਸਰੋਂ ਹੋ ਗਈ, ਜਿਵੇਂ ਮੂੰਗਫਲੀ ਹੋ ਗਈ, ਸੋਇਆਬੀਨ, ਚਣਾ, ਹਾਂਜੀ ਹਾਂ, ਸਾਰੀਆਂ ਫਸਲਾਂ ਦੀ ਬਿਜਾਈ ਹੈ।
ਓਕੇ ਜੀ, ਠੀਕ ਆ ਜੀ, ਓਕੇ ਓਕੇ, ਮੂੰਗਫਲੀ ਵੀ, ਓਕੇ ਓਕੇ, ਬਹੁਤ ਤਰ੍ਹਾਂ ਦੀ ਇਹ ਤਾਂ ਬਾਈ ਜੀ ਮੰਨ ਲਓ ਇੱਕੋ ਹੀ ਹਰ ਇੱਕ ਤਰ੍ਹਾਂ ਦੀ ਚੀਜ਼।
ਹਾਂਜੀ, ਇਹਦਾ ਨਾਮ ਹੀ ਜੀ ਮਲਟੀ ਕ੍ਰੌਪ ਸੀਡ ਡਰਿਲ ਹੈਗਾ।
ਓਕੇ ਓਕੇ ਓਕੇ, ਨਹੀਂ ਮੰਨ ਲਓ ਜਦੋਂ ਆਪਾਂ ਕੋਈ ਹੋਰ ਇਹਦੇ ਵਿੱਚ ਕਿਸੇ ਕੋਈ ਚੀਜ਼ ਬੀਜਣੀ ਹੈ, ਕੁਛ ਇਹਦਾ ਚੇਂਜ ਵੀ ਕਰਨਾ ਪੈਂਦਾ ਇਹ ਇਹ ਤੇ?
ਹਾਂਜੀ ਹਾਂ, ਚੇਂਜ ਇਹਦੇ ਇਹਦੇ ਮਗਰ ਪਲੇਟਸ ਹੁੰਦੇ ਆ ਜੀ। ਆਜੋ ਮੈਂ ਤੁਹਾਨੂੰ ਦਿਖਾ ਦਿੰਦਾ ਹੈਗਾ।
ਹਾਂ, ਅੱਜ ਵੀਰੇ ਆਪਾਂ ਵੀਡੀਓ ਦਿਖਾਉਂਦੇ ਆ। ਓਕੇ, ਮੰਨ ਲਓ ਜਦੋਂ ਵੀ ਆਪਾਂ ਕੋਈ ਮੰਨ ਲਓ ਉਹ ਕਰਨਾ, ਜਿਵੇਂ ਕੋਈ ਵੱਖ ਵੱਖਰੀ ਚੀਜ਼ਾਂ, ਉਹ ਤੁਸੀਂ ਸਾਰਾ ਕੁਝ ਨਾਲ ਹੀ ਦਿੰਦੇ ਵੀਰੇ ਇਹਦੇ?
ਹਾਂ ਹਾਂ ਬਿਲਕੁਲ ਜੀ ਬਿਲਕੁਲ। ਇਹਦੇ ਵਿੱਚ ਪੱਚੀ ਪਲੇਟ ਹੁੰਦੇ ਆ ਜੀ, ਇਹ ਚਾਰ ਸੈੱਟ ਬਣ ਜਾਂਦੇ ਹੈਗੇ ਆ।
ਠੀਕ ਆ ਜੀ, ਠੀਕ ਆ ਜੀ,
ਜਿਵੇਂ ਇਹ ਨਰਮੇ ਵਾਲਾ ਪਾਇਆ ਹੋਇਆ ਜੀ, ਥੋੜਾ ਹਨੇਰਾ ਹੈਗਾ ਸ਼ਾਇਦ ਤੁਹਾਨੂੰ ਹੈ ਨਾ।
ਠੀਕ ਆ ਜੀ, ਓਕੇ ਓਕੇ, ਹਾਂਜੀ ਹਾਂਜੀ,
ਹਾਂ, ਇਹ ਨਰਮੇ ਵਾਲਾ ਹੈਗਾ, ਇਹ ਗਵਾਰ ਮੂੰਗ ਵਾਲਾ ਹੋ ਗਿਆ ਜੀ।
ਓਕੇ ਜੀ, ਓਕੇ ਜੀ ਜੀ ਜੀ, ਓਕੇ ਓਕੇ।
ਉਸ ਤੋਂ ਬਾਅਦ ਸਰੋਂ ਵਾਲੇ ਹੁੰਦੇ ਹੈਗੇ ਆ, ਚਨਾ ਵਾਲੇ, ਜਿਵੇਂ ਛੋਲੇ ਹੋ ਗਏ ਆਪਣੇ, ਤੇ ਮੂੰਗਫਲੀ ਵਾਲੇ ਹੋ ਜਾਂਦੇ ਹੈਗੇ। ਹਾਂਜੀ, ਬਹੁਤ ਵਧੀਆ ਜੀ।
ਇਹ ਕਿਸਾਨਾਂ ਲਈ ਬਹੁਤ ਮੰਨ ਲਓ ਫਾਇਦੇਮੰਦ ਚੀਜ਼ ਹੈ ਜੀ, ਹਨਾ, ਕਿਉਂਕਿ ਓਕੇ ਹਾਂ, ਕਿਉਂਕਿ ਕਿੱਥੇ ਤਾਂ ਆਪਾਂ ਮੰਨ ਲਓ
ਰਾਜਸਥਾਨ 'ਚ ਤਾਂ ਤਕਰੀਬਨ ਇਹ ਮਸ਼ੀਨ ਹੀ ਚੱਲਦੀ ਹੈਗੀ, ਕਿਉਂਕਿ ਘੱਟੋ ਘੱਟ ਵੀ ਤਿੰਨ ਮਸ਼ੀਨਾਂ ਦਾ ਕੰਮ ਇੱਕ ਮਸ਼ੀਨ ਕਰਦੀ ਹੈਗੀ ਹੈ ਨਾ ਜੀ।
ਓਕੇ ਹਾਂ, ਕਿਉਂਕਿ ਆਪਾਂ ਨੂੰ ਕਿੱਥੇ ਤਾਂ ਆਪਾਂ ਨੂੰ ਅੱਡ ਅੱਡ ਮਸ਼ੀਨ ਖਰੀਦਣੀ ਪੈਂਦੀ ਹੈ, ਪੈਸੇ ਵੀ ਉਹ ਮਸ਼ੀਨਾਂ ਆਉਂਦੀਆਂ ਹੀ ਮਹਿੰਗੀਆਂ ਬਹੁਤ, ਜਿਹੜੀਆਂ ਬਾਹਰੋਂ ਮਸ਼ੀਨਾਂ ਮੰਗਾਉਂਦੇ ਆ ਉਹ ਇੰਪੋਰਟ ਹੋ ਕੇ ਖਰਚਾ ਵੀ ਇਹਦਾ ਤੁਸੀਂ ਇੱਥੇ ਮੈਨੂਫੈਕਚਰ ਕਰ ਮੰਨ ਲਓ ਕਰਦੇ ਕਰਕੇ ਉਹਦਾ ਜਿਹੜਾ ਖਰਚਾ ਬਹੁਤ ਘੱਟ ਜਾਂਦਾ।
ਹਾਂ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ। ਹਾਂ ਹਾਂ ਹਾਂਜੀ, ਬਹੁਤ ਬਹੁਤ ਜੀ ਬਹੁਤ ਵਾਜਬ ਰੇਟ 'ਚ ਦੇਵਾਂਗੇ ਜੀ, ਤੇ ਇੱਕ ਸਾਲ ਦੀ ਸਾਡੀ ਗਾਰੰਟੀ ਹੁੰਦੀ ਹੈਗੀ ਆ ਇਹਦੇ।
ਤੁਸੀਂ ਤਾਂ ਬਹੁਤ ਜਾਇਜ਼ ਹੈ ਨਾ। ਓਕੇ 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 ਜੀ, ਕੋਈ ਵੀ ਦਿੱਕਤ ਹੋਵੇ।
ਵਧੀਆ, ਹਾਂ, ਵਧੀਆ ਮਟੀਰੀਅਲ ਲਾਉਣੇ ਹੈਗੇ ਆ।
ਹਾਂਜੀ, ਓਕੇ ਜੀ,
I S I ਮਾਰਕਾ, A one company the pipe ਲੱਗੀ ਹੋਈ ਹੈ ਜੀ ਇਹਦੇ।
ਕੀ ਬਾਤ ਹੈ ਬਾਈ ਜੀ। ਓਕੇ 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 ਬਾਈ ਜੀ, ਇਹ ਬਲੇਡ ਮੰਨ ਲਓ ਤੁਸੀਂ ਆਪ ਹੀ ਮੈਨੂਫੈਕਚਰ ਕਰਦੇ ਹੋ ਨਾ ਸਾਰਾ?
ਬਾਕੀ ਇਹ ਇਹ ਪਲੇਟਸ ਹੁੰਦੇ ਆ ਜੀ ਜਿਵੇਂ। ਹਾਂ ਹਾਂਜੀ ਹਾਂਜੀ, ਇਹ ਸਾਰੇ ਜੀ ਇਹ ਕਾਸਟ ਦੇ ਹੈਗੇ ਆ ਇਹ।
ਓਕੇ ਓਕੇ ਜੀ,
ਹਾਂ, ਜਿਹਨੂੰ ਆਪਾਂ ਮਤਲਬ ਦੇਖ ਕਹਿ ਸਕਦੇ ਹੈਗੇ ਆ, ਇਹ ਉਸ ਚੀਜ਼ ਦੇ ਹੁੰਦੇ ਹੈਗੇ ਆ।
ਓਕੇ ਓਕੇ ਜੀ, ਠੀਕ ਹੈ ਜੀ,
ਤੇ ਕੋਈ ਜੇ ਸਰੋਂ ਦਾ ਦਾਣਾ ਬਰੀਕ ਤੋਂ ਬਰੀਕ ਵੀ ਆ, ਉਹ ਵੀ ਅੰਦਰ ਨਹੀਂ ਲਊਗੀ ਆਪਣੀ ਮਸ਼ੀਨ ਕੋਈ ਵੀ, ਕੋਈ ਤੋੜ ਭੰਨ।
ਓਕੇ ਓਕੇ, ਮੰਨ ਲਓ ਤੁਹਾਡੀ ਪੂਰੀ ਫੁੱਲ ਰਿਸਪੌਂਸਿਬਿਲਟੀ ਹੋਊਗੀ ਜੀ, ਹਨਾ?
ਹਾਂ ਹਾਂ, ਜਿਵੇਂ ਇੱਕ ਕਿੱਲਾ ਹੁੰਦਾ ਹੈਗਾ, ਕਿੱਲੇ ਦੇ ਵਿੱਚ ਦੋ ਸੌ ਗ੍ਰਾਮ ਦੀ ਸਰੋਂ ਪਾ ਦਿੰਦੀ ਹੈਗੀ ਘੱਟ ਤੋਂ ਘੱਟ।
ਹਾਂਜੀ, ਓਕੇ ਓਕੇ ਓਕੇ, ਮੰਨ ਲਓ ਜਿਹੜਾ ਬੀਜ ਦਾ ਵੀ ਇਹ ਬਚਤ ਕਰੂਗੀ ਤੁਹਾਡਾ, ਮੰਨ ਲਓ ਜਿੰਨਾ ਤੁਸੀਂ ਜਾਇਜ਼ ਤੋਂ ਜਾਇਜ਼ ਹੀ ਬੀਜ ਪਾਊਗੀ, ਇਹ ਨਹੀਂ ਵੀ ਨਿਆਇਜ਼ ਹੀ ਸੱਟ ਦੂਗੀ।
ਉਹ ਆਪਾਂ ਬਿਲਕੁਲ ਜੀ ਬਿਲਕੁਲ ਬਿਲਕੁਲ, ਹਾਂ ਬਿਲਕੁਲ ਜੀ। ਜਿਵੇਂ ਹੁਣ ਬੀਜਾਂ ਦੇ ਰੇਟ ਬਹੁਤ ਮਹਿੰਗੇ ਹੋ ਗਏ ਆ, ਹੈਨਾ।
ਬਹੁਤ ਬਿਲਕੁਲ ਵੀਰੇ, ਹਾਂ, ਕਿਉਂਕਿ ਕਿਸਾਨ ਇਸ ਵਕਤ ਵੀਰੇ ਬਹੁਤ ਆਪਾਂ ਸੋਚਦੇ ਹਾਂ ਨਾ ਪ੍ਰੋਬਲਮ।
ਹਾਂ ਤੇ ਹਾਂ, ਤੇ ਕੁਆਂਟੀਟੀ ਉਹਦੀ ਥੋੜੀ ਪਾਉਣੀ ਹੁੰਦੀ ਆ ਆਪਾਂ, ਉਸ ਲਈ ਇਹ ਮਸ਼ੀਨ ਬਹੁਤ ਲਾਹੇ।
ਹਾਂ ਬਿਲਕੁਲ ਬਿਲਕੁਲ, ਉਹ ਕਿਉਂਕਿ ਜ਼ਿਆਦਾ ਪਾਉਣ ਦਾ ਵੀ ਕੋਈ ਫਾਇਦਾ ਨਹੀਂ, ਵੇਸਟ ਹੀ ਹੁੰਦਾ ਵੀਰੇ, ਹਨਾ।
ਬਿਲਕੁਲ ਜੀ ਬਿਲਕੁਲ, ਹਾਂ
ਉਹ ਜਿੰਨਾ ਇਹਨੇ ਜਾਇਜ਼ ਪਾਵਾਂਗੇ, ਮੰਨ ਲਓ ਇਹਦੀ ਤੁਸੀਂ ਹਰ ਇੱਕ ਤਰ੍ਹਾਂ ਨਾਲ ਸੈਟਿੰਗ ਕੀਤੀ ਹੋਈ ਹੈ ਜੀ।
ਬਿਲਕੁਲ ਜੀ ਬਿਲਕੁਲ। ਇਹ ਇਹਦੇ ਚ ਇਹ ਦੇਖੋ ਵੀ ਇਹ ਫਿਰਕੀ ਵਾਲੀ ਮਸ਼ੀਨ ਕਹਿੰਦੇ ਆ ਇਹਨੂੰ, ਟਿੰਡਾਂ ਵਾਲੀ।
ਹਾਂ ਵੀ ਕੋਈ ਜੀ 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 ਹੂੰ, ਅੱਛਾ, ਇਹ ਜਿਵੇਂ ਉਹ ਮਸ਼ੀਨ ਆ ਉਹ ਉਹ ਥੋੜੀ ਹੋਰ ਤਰ੍ਹਾਂ ਦੀ ਹੈ ਜੀ।
ਉਹ ਮੈਂ ਤੁਹਾਨੂੰ ਉਹ ਮਸ਼ੀਨ ਦਿਖਾਉਣਾ ਹੈਗਾ, ਉਹ ਹੈਗੀ ਪਿਸਤੌਲ ਵਾਲੀ। ਹਾਂ ਹਾਂ ਹਾਂ, ਆਜੋ ਮੈਂ ਉਹ ਤੁਹਾਨੂੰ ਦੱਸਦਾ ਹੈਗਾ, ਠੀਕ ਹੈ।
ਹਾਂਜੀ ਵੀਰੇ, ਆ ਜਾਓ, ਆਪਾਂ ਉਹਦੇ ਤੇ ਵੀ ਚੱਲਦੇ ਹਾਂ। ਆ ਜਾਓ ਕਿਸਾਨ ਵੀਰੋ। ਓਕੇ, ਇਹਦੇ ਵਿੱਚ ਵੀਰੇ ਓਕੇ,
ਹਾਂ ਇਹ ਇਹ ਹਾਂ ਇਹਦੇ ਇਹਦੇ ਵਿੱਚ ਹੀ ਆ ਪਿਸਤੌਲ ਆ ਗਏ ਹੈਗੇ ਆਪਣੇ।
ਅੱਛਾ, ਇਹਦੇ ਚ ਪਿਸਤੌਲ ਲੱਗੇ ਪਿਆ, ਉਹਦੇ ਚ ਕੀ ਲੱਗਿਆ?
ਹਾਂ, ਉਹਦੇ ਉਹਦੇ ਵਿੱਚ ਫਿਰਕੀ, ਜਿਵੇਂ ਟਿੰਡਾਂ ਕਹਿੰਦੇ ਹੁੰਦੇ ਸੀ ਪੁਰਾਣੇ ਸਮੇਂ 'ਚ, ਉਹ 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 ਚੀਜ਼ ਸੀਗੀ, ਠੀਕ ਹੈ।
ਉਹ ਚ ਫਿਰਕੀ। ਓਕੇ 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 ਜੀ, ਠੀਕ ਆ, ਠੀਕ ਆ ਜੀ, ਠੀਕ ਆ।
ਇਹ ਨਵਾਂ ਹੁਣ ਮਤਲਬ ਪਿਸਤੌਲ ਆ ਗਏ ਹੈਗੇ ਆ ਜੀ।
ਓਕੇ, ਇਹ ਜਾਣੀ ਕਿ ਐਡਵਾਂਸ ਤਕਨੀਕ ਹੋ ਗਈ, ਉਹਦੇ ਨਾਲ ਤਕਨੀਕ ਐਡਵਾਂਸ ਹੋ ਗਈ।
ਹਾਂ ਹਾਂਜੀ ਹਾਂ, ਇਹ ਹਾਂ ਇਹ ਜਿਹੜਾ ਬਾਕਸ ਹੈ ਕਣਕ ਦੀ ਬਿਜਾਈ ਕਰਦਾ ਹੈਗਾ।
ਓਕੇ ਜੀ,
ਬਾਕੀ ਇਹ 'ਚ ਲੇਜ਼ਰ ਕਟਿੰਗ ਆ ਗਈ ਜੀ, ਇਹ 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 ਲੈਫਟ ਲੇਜ਼ਰ ਕਟਿੰਗ ਆ ਗਈ ਹੈ, ਇਹ ਸਾਈਡ।
ਓਕੇ, ਇਹ ਤੁਸੀਂ ਵਧੀਆ ਬਣਾਇਆ। ਨਹੀਂ, ਇਹ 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 ਵਾਲੀ ਮਸ਼ੀਨ ਹੋਰ ਕੀ ਕੀ ਬੀਜ ਸਕਦੀ ਹੈ? ਇਹ ਵੀ ਸਰ।
ਉਹ ਉਹ ਸਾਰਾ ਕੁਝ ਹੀ ਉਹ ਜੋ ਮੈਂ ਪਹਿਲਾਂ ਆਪਾਂ ਦੱਸਿਆ।
ਅੱਛਾ, ਇਹਦੇ 'ਚ ਕਣਕ ਐਡ ਹੋ ਗਈ ਇੱਕ, ਕਣਕ ਦੀ।
ਹਾਂ, ਇਹ ਕਣਕ ਕਣਕ ਉਹ ਵੀ ਉਹ ਵੀ ਬਿਜਾਈ ਕਰੂ ਜੀ।
ਓਕੇ ਓਕੇ
ਉਹ ਬਸ ਕੀ ਹੈ, ਫਿਰਕੀ ਨਾਲ ਕਰੂਗੀ, ਇਹ ਪਿਸਤੌਲਾਂ ਨਾਲ ਕਰੂਗੀ।
ਓਕੇ, ਇਹ ਥੋੜਾ ਜਿਹਾ ਮਤਲਬ ਤਕਨੀਕ ਚੇਂਜ ਹੈ ਇਹਦੇ ਵਿੱਚ। ਹਾਂ,
ਹਾਂਜੀ ਹਾਂਜੀ, ਬਾਕੀ ਨਰਮਾ, ਗਵਾਰ, ਮੂੰਗ, ਚਣਾ, ਮੂੰਗਫਲੀ, ਸੋਇਆਬੀਨ, ਮੱਕਾ, ਰੰਡੀ, ਸਾਰਾ ਕੁਝ ਬਿਜਾਈ ਕਰੂਗੀ ਉਸ ਚੀਜ਼ ਦੀ।
ਓਕੇ ਓਕੇ ਓਕੇ। ਤੇ ਓਕੇ ਵੀਰੇ, ਠੀਕ ਆ ਨਾ। ਬਾਕੀ ਤੁਸੀਂ ਮੈਨੂਫੈਕਚਰ ਆਪ ਕਰਦੇ ਜੇ ਕੋਈ ਦਿੱਕਤ ਹੁੰਦੀ, ਰਿਪੇਅਰ ਵੀ ਤੁਸੀਂ ਕਰਕੇ ਇੱਕ ਸਾਲ ਦੀ ਗਾਰੰਟੀ ਵੀ?
ਹਾਂ ਜੀ, ਬਿਲਕੁਲ ਜੀ, ਇੱਕ ਸਾਲ ਦੀ ਸਾਡੀ ਗਾਰੰਟੀ ਹੋਊਗੀ। ਸਾਰਾ ਮਟੀਰੀਅਲ ਵਧੀਆ ਲੱਗਿਆ ਹੈਗਾ।
ਠੀਕ ਆ ਜੀ।
ਜੇ ਕੋਈ ਆਨਲਾਈਨ ਵੀ ਸਾਡੇ ਤੋਂ ਮੰਗਾਉਣਾ ਚਾਹੂਗਾ, ਕੋਈ ਧੋਖਾਧੜੀ ਨਹੀਂ ਉਹਦੀ।
ਓਕੇ।
ਜੋ ਮਾਲ ਇੱਥੇ ਹਾਂ ਜੀ, ਹਾਂ, ਬਿਲਕੁਲ ਜੀ, ਬਿਲਕੁਲ।
ਸੁਣਵਾਈ ਹੋਊਗੀ? ਓਕੇ ਓਕੇ
ਠੀਕ ਹੈ ਨਾ? ਹਾਂ, ਵੀ ਜੇ ਇੱਥੇ ਆ ਕੇ ਲਊਗਾ ਤਾਂ ਤਾਂ ਵੀ ਉਹਨੂੰ ਉਹ ਮਟੀਰੀਅਲ ਹੀ ਮਿਲੂਗਾ।
ਉਹ ਬਿਲਕੁਲ।
ਜੇ ਫੋਨ ਤੇ ਮੰਗਾਊਗਾ ਤਾਂ ਵੀ
ਉਹ ਵੀ ਮੰਗਾਊਗਾ। ਮੰਨ ਲਓ ਕੋਈ ਇਹ ਨਹੀਂ ਹੋਈ, ਚਾਹੇ ਬੱਚਾ ਆ ਜੇ ਚਾਹੇ ਵੱਡਾ ਆ ਜੇ, ਉਹਨੂੰ ਹਰ ਇੱਕ ਚੀਜ਼ ਸੇਮ ਹੀ ਮਿਲੂਗੀ।
ਉਹੀ ਉਹੀ ਜੀ।
ਕਿਆ ਬਾਤ ਬਾਈ, ਇਦਾਂ ਹੀ ਚਾਹੀਦਾ ਹਨਾ। ਇਮਾਨਦਾਰੀ ਜਿਹੜੀਆਂ ਉਹ ਬਹੁਤ ਲੰਮਾ ਸਮਾਂ ਚੱਲਦੀਆਂ ਹਨਾ। ਵਧੀਆ ਗੱਲ ਆ ਬਾਈ ਜੀ, ਸਾਨੂੰ ਤੁਹਾਡਾ ਸੁਭਾਅ ਵਧੀਆ ਲੱਗਿਆ ਤੇ ਚੰਗੀ ਗੱਲ ਆ ਬਾਈ ਜੀ। ਤੇ ਇਹ ਬਾਕੀ ਹੋਰ ਇੱਕ ਤੁਸੀਂ ਝੋਨੇ ਬਾਰੇ ਵੀ ਕੋਈ ਗੱਲ ਕਰ ਰਹੇ ਸੀ ਹਨਾ?
ਝੋਨੇ ਵਾਲੀ ਮਸ਼ੀਨ ਹੈ ਜੀ।
ਓਕੇ ਜੀ। ਅੱਛਾ, ਇਹ ਤਿਆਰ ਕਰ ਰਹੇ ਹਾਂ ਜੀ? ਠੀਕ ਆ ਜੀ। ਅੱਛਾ, ਇਹ ਵੀ ਜੀ ਝੋਨਾ ਬੀਜੂਗੀ?
ਹਾਂ, ਇਹ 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 ਝੋਨਾ ਬਿਜਾਈ ਕਰੂਗੀ।
ਓਕੇ ਓਕੇ ਇਹ ਵੀ ਤੁਸੀਂ ਆਪ ਤਿਆਰ ਕਰ ਰਹੇ ਹੋ?
ਆਪ ਤਿਆਰ ਕਰਦੇ ਹੈਗੇ ਆ ਜੀ। ਸਾਰੇ ਹਾਲੇ ਦੇ ਮਗਰ ਲੱਗੇ ਹੋਏ ਆ, ਇੱਕ ਕਤਾਰ 'ਚ ਹੀ ਲੱਗੇ ਹੋਏ ਹੈਗੇ ਆ। ਠੀਕ ਹੈ ਜੀ। ਇਹ ਦਸ ਹਾਲ 'ਚ ਮਸ਼ੀਨ ਬਣਾਈ ਹੋਈ ਹੈਗੀ ਹੈ, ਗਿਆਰਾਂ 'ਚ, ਤੇਰਾਂ 'ਚ ਵੀ ਬਣ ਜਾਂਦੀ।
ਇਹ ਮੰਨ ਲਓ ਟਰੈਕਟਰ ਹਰੇਕ ਦੇ ਮਗਰ ਹੀ ਕੰਫਰਟੇਬਲ?
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਕੋਈ ਐਂ ਤਾਂ ਨਹੀਂ ਟਰੈਕਟਰ ਛੋਟਾ ਟਰੈਕਟਰ ਨਾਰਮਲ ਟਰੈਕਟਰ ਵੀ
ਨਹੀਂ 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 ਨਹੀਂ, ਬੜੇ ਆਰਾਮ ਨਾਲ ਕੋਈ ਕਿਸੇ ਟਰੈਕਟਰ ਮਗਰ।
ਜਿਵੇਂ ਹੁਣ ਰੋਟਾਵੇਟਰ ਵਗੈਰਾ, ਹੁਣ ਨਾਰਮਲ ਟਰੈਕਟਰ ਨਹੀਂ ਚੱਲ ਪਾਉਂਦੇ ਹਨਾ, ਉਹਦੇ ਟਰੈਕਟਰ ਵੱਡੇ ਚਾਹੀਦੇ ਆ। ਮੰਨ ਲਓ ਇਹ ਨਾਰਮਲ ਕਿਸਾਨ ਦੇ ਲਈ।
ਹਾਂਜੀ, ਸੁੱਕਾ ਭਲੇ ਤੁਸੀਂ ਭਿਉਂ ਕੇ ਵੀ ਸਕਦੇ ਹੋ, ਕੋਈ ਗੱਲ ਨਹੀਂ ਹੈਗੀ ਉਸ ਦੀ। ਸੁੱਕਾ ਤਾਂ ਬੀਜੂ ਬਿਜਾਈ ਕਰੂਗੀ ਕਰੂਗੀ ਹਾਂ,
ਕਰੂ ਕਰੂ। ਬਹੁਤ ਵਧੀਆ ਚੀਜ਼ ਆ ਬਾਈ, ਤੁਸੀਂ ਵਧੀਆ ਤੁਹਾਡਾ ਕਨਸੈਪਟ ਆ, ਕਿਉਂਕਿ ਜਿਹੜੇ ਹੁਣ ਕਿਸਾਨਾਂ ਨੂੰ ਹਨਾ ਬਾਈ ਜੀ ਪਹਿਲਾਂ ਜਿਹੜੀਆਂ ਪ੍ਰੋਬਲਮਾਂ ਬਹੁਤ ਆ ਰਹੀਆਂ ਹਨਾ।
ਬਿਲਕੁਲ ਬਿਲਕੁਲ।
ਕਿਉਂਕਿ ਜਿਹੜਾ ਚੀਜ਼ਾਂ ਮਹਿੰਗੀਆਂ ਹੋ ਗਈਆਂ, ਉਹਦੇ ਲਈ ਬਹੁਤ ਹਨਾ।
ਕਿਉਂਕਿ ਮੈਂ ਇੱਕ ਕਿਸਾਨ ਦਾ ਪੁੱਤ ਹੀ ਹਾਂ ਜੀ।
ਠੀਕ ਹੈ।
ਮੈਂ ਮੈਂ ਖੁਦ ਮੈਂ ਵਾਹੀ ਕਰਦਾ ਵੀ ਹੈਗਾ ਹੈ, ਤੇ ਮੈਨੂੰ ਪਤਾ ਵੀ ਹੈਗਾ ਵੀ ਬਾਈ ਕਿਵੇਂ ਹੁੰਦੀ ਕਿਉਂਕਿ ਅੱਜ ਕੱਲ ਕਿਸਾਨ ਤਾਂ ਵੈਸੇ ਹੀ ਥੋੜਾ ਜਿਹਾ ਵੀ ਸੰਕਟ ਹੈਗਾ।
ਕਿਵੇਂ ਹੁੰਦੀ ਹੈ ਕੀ, ਘਾਟੇ ਚੱਲ ਰਿਹਾ ਤੇ ਵੀਰੇ ਹੁਣ ਆਪਾਂ ਮਾੜਾ ਜਿਹਾ ਨਾ ਪ੍ਰਾਈਸ ਦਾ ਵੀ ਗੱਲ ਕਰ ਲਈਏ ਹਨਾ, ਵੀ ਪ੍ਰਾਈਸ ਆਪਾਂ ਤੋਂ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਤੱਕ ਆਪਣੇ?
ਹਾਂ ਬਿਲਕੁਲ ਜੀ, ਬਿਲਕੁਲ। ਪ੍ਰਾਈਸ ਕੀ ਹੈ ਨਾ, ਇਹ ਪੰਜ ਛੇ ਮਾਡਲ ਆ ਜਾਂਦੇ ਹੈਗੇ ਆ। ਮਸ਼ੀਨ ਤਾਂ ਚੱਲ ਪੈਂਦੀ ਹੈਗੀ, ਜਿਵੇਂ ਕੱਲੀ ਬੀਟੀ ਕਾਟਨ ਵਾਲੀ ਹੈਗੀ ਹੈ, ਉਹ ਆਪਣੀ ਚੱਲ ਪਊਗੀ ਚੌਂਤੀ ਪੈਂਤੀ ਹਜ਼ਾਰ ਰੁਪਏ ਤੋਂ। ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਮਲਟੀ ਕ੍ਰੌਪ ਸੀਡ ਡਰਿਲ ਆ ਗਈ ਹੈਗੀ, ਜਿਵੇਂ ਆਹ ਤੁਹਾਨੂੰ ਦਿਖਾਈਆਂ ਹੈਗੀਆਂ, ਇਹਦਾ ਇਹਦਾ ਆ ਜਾਂਦੀਆਂ ਹੈਗੀਆਂ ਜੀ ਪੈਂਹਠ ਤੋਂ ਲੈ ਕੇ ਸਤਾਹਠ ਹਜ਼ਾਰ ਰੁਪਏ।
ਫਿਰ ਵੀ ਹਾਂ ਮੰਨ ਲਓ ਪੌਣੇ ਲੱਖ ਬਹੁਤ ਥੋੜੀ ਹੈ ਰੇਟ ਹਨਾ, ਨਾਰਮਲ ਰੇਟ ਹੀ ਆਪਾਂ ਗੱਲ ਕਰੀਏ ਹਨਾ, ਵੀ ਕੋਈ ਬੜਾ ਨਹੀਂ ਹਨਾ। ਤੇ ਬਾਕੀ ਜੇ ਮੰਨ ਲਓ ਤੁਹਾਡੇ ਨਾਲ
ਬਾਕੀ ਜੇ ਤੁਹਾਡੇ ਚੈਨਲ ਨੂੰ ਕੋਈ ਦੇਖ ਕੇ ਆਊਗਾ ਤੇ ਉਹਨੂੰ ਉਹਨੂੰ ਡਿਸਕਾਊਂਟ ਵੀ ਦਿੱਤਾ ਜਾਊਗਾ ਜੀ।
ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ। ਦੋਸਤੋ ਨੋਟ ਕਰ ਲਓ ਹਨਾ, ਆਪਣਾ ਜੇ ਤੁਸੀਂ ਨਾ ਮੰਨ ਲਓ ਚੈਨਲ ਦਾ ਨਾਂ ਲੈ ਕੇ ਆਓਗੇ ਤਾਂ ਬਾਈ ਹੁਣੀ ਹਨਾ ਡਿਸਕਾਊਂਟ ਵੀ ਜ਼ਰੂਰ ਦੇਣਗੇ ਹਨਾ। ਤੇ ਤੇ ਹੁਣ ਆਪਾਂ ਬਾਈ ਜੀ ਹਨਾ ਚੱਲਦੇ ਹਾਂ ਕਿ ਵੀ ਇਹ ਤੁਹਾਡਾ ਮੰਨ ਲਓ ਤੁਸੀਂ ਮਾੜਾ ਪਤਾ ਆਪਦਾ ਪੂਰਾ ਬੋਲ ਦਿਓ ਕਿ ਵੀ ਇਹ ਕਿੱਥੇ ਆਉਣਾ ਪਊਗਾ।
ਹਾਂਜੀ, ਇਹ ਪਿੰਡ ਜੀ ਸਾਡਾ ਹੈਗਾ ਤਰਖਾਣ ਵਾਲਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹਾਂ, ਤੇ ਨੰਬਰ ਹੈਗਾ ਨੜਿਨਵੇਂ ਇੱਕ ਸੌ ਬਵੰਜਾ ਜ਼ੀਰੋ ਨੱਬੇ ਚੌਦਾਂ।
ਜੀ, ਜੀ। ਜੀ, ਆਪਣਾ ਫੋਨ ਨੰਬਰ?
ਠੀਕ ਹੈ ਜੀ, ਪੰਜਾਬ ਦੇ ਵਿੱਚ ਹੈਗਾ ਜੀ ਇਹ। ਠੀਕ ਹੈ।
ਓਕੇ ਜੀ।
ਹਾਂ, ਤੇ ਮਲੋਟ ਤੇ ਮੁਕਤਸਰ ਸਾਨੂੰ ਬਿਲਕੁਲ ਸੈਂਟਰ 'ਚ ਪੈ ਜਾਂਦਾ ਪਿੰਡ ਇਹ।
ਓਕੇ
ਥੋੜਾ ਥੋੜਾ ਸਾਈਡ ਤੇ ਰਹਿ ਜਾਂਦਾ, ਲਿੰਕ ਰੋਡ ਤੇ ਰਹਿ ਜਾਂਦਾ ਹੈਗਾ।
ਓਕੇ ਓਕੇ ਤਰਖਾਣ ਵਾਲਾ ਪਿੰਡ ਹੈ ਨਾ।
ਤਰਖਾਣ ਵਾਲਾ ਪਿੰਡ।
ਉਹ ਮੰਨ ਲਓ ਹੁਣ ਤਾਂ ਲੋਕੇਸ਼ਨ ਤੇ ਪਤਾ ਲੱਗ ਜਾਂਦਾ, ਸਾਰਾ ਕੁਝ ਨੈਟ ਤੇ ਪਤਾ ਲੱਗ ਜਾਂਦਾ ਨਾ। ਤੇ ਦੋਸਤੋ ਬਾਈ ਦੇ ਹਨਾ ਜੋ ਵੀ ਚੀਜ਼ ਦੱਸੀ ਹੈ ਸਾਨੂੰ ਜੈਨੂਇਨ ਦੱਸੀ ਹੈ ਨਾ, ਵਧੀਆ ਲੱਗਿਆ ਬਾਈ ਦਾ ਚੀਜ਼ ਵੀ ਬਹੁਤ ਆ, ਕਿਉਂਕਿ ਮਹਿੰਗਾਈ ਬਹੁਤ ਮਤਲਬ ਵੱਧ ਰਹੀ ਆ, ਪਰ ਇਹ ਮਸ਼ੀਨਾਂ ਮੈਨੂੰ ਲੱਗਦਾ ਵੀ ਕਿਸਾਨਾਂ ਲਈ ਬਹੁਤ ਲਾਹੇਵੰਦ ਨੇ ਹਨਾ। ਤੇ ਐਪਰੀਸ਼ੀਏਟ ਕਰੋ ਜੋ ਬਾਕੀ ਜੋ ਇਨਕੁਆਇਰੀ ਆ ਬਾਈ ਦੇ ਨਾਲ ਤੁਸੀਂ ਫੋਨ ਤੇ ਗੱਲ ਕਰ ਲਓ ਹਨਾ, ਬਾਈ ਨੂੰ ਆ ਕੇ ਵੀ ਮਿਲ ਸਕਦੇ ਆ, ਬਾਈ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਆ ਹਨਾ।
ਤੇ
ਬਾਕੀ YouTube channel ਸਾਡਾ ਹੈਗਾ।
ਓਕੇ ਜੀ।
ਹਾਂ, ਉਹਦਾ ਲਿੰਕ ਭੇਜ ਦਿਆਂਗੇ ਜੋ ਕੋਈ ਵੀ ਮੰਗਦਾ ਹੈਗਾ।
ਓਕੇ
ਕਲਗੀਧਰ ਐਗਰੋ ਇੰਡਸਟਰੀ ਪਿੰਡ ਤਰਖਾਣਾ ਦੇ ਨਾਮ ਤੇ ਸਰਚ ਕਰੋਗੇ, ਉਹ ਤੁਹਾਨੂੰ ਸਾਰੀਆਂ ਵੀਡੀਓ ਮਿਲ ਜਾਣਗੀਆਂ।
ਓਕੇ, ਹਾਂ। ਬਿਲਕੁਲ ਜੀ, ਉਹ ਤੇ ਵੀ ਤੁਹਾਨੂੰ
ਕਿ ਤੁਸੀਂ ਇੱਥੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਹਨਾ?
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ ਹਾਂ ਤੁਸੀਂ ਇੱਥੇ ਆਏ, ਤੁਸੀਂ ਬਸ ਤੁਸੀਂ ਵਰਕਸ਼ਾਪ ਤੇ ਵੈਸੇ ਹੀ ਆਏ ਸੀ ਹਾਂ, ਹਨਾ, ਹਾਂ।
ਹਾਂ, ਅਸੀਂ ਤਾਂ ਬਾਈ ਐਕਚੁਅਲੀ ਕੀ ਉਧਰ ਅਸੀਂ ਕੰਮ ਕਰਨ ਆਏ ਸੀਗੇ ਆਪਣਾ, ਪਰ ਮੈਨੂੰ ਤੁਹਾਡਾ ਵਧੀਆ ਲੱਗਿਆ, ਤੁਹਾਡਾ ਕਨਸੈਪਟ ਵਧੀਆ ਲੱਗਿਆ, ਮੈਂ ਤੁਹਾਨੂੰ ਪੁੱਛ ਕੇ ਗਿਆ ਸਾਰਾ ਕੁਝ, ਕਿਉਂਕਿ ਮਸ਼ੀਨ ਦਾ ਮੈਨੂੰ ਲੱਗਿਆ ਵੀ ਹਨਾ ਸਾਰਾ ਕੁਝ ਸਹੀ ਹੈ ਹਨਾ, ਕਿਉਂਕਿ ਹੁਣ ਮਲਟੀ ਆ ਇਹ।
ਬਿਲਕੁਲ ਜੀ, ਬਿਲਕੁਲ ਜੀ, ਇਹਦੇ ਵਿੱਚ ਬਾਕੀ ਹੋਰ ਕੀ ਹੈ ਨਾ, ਇਹ 'ਚ ਕੋਈ ਬੁਸ਼ ਵਗੈਰਾ ਨਹੀਂ ਕਿਤੇ ਵੀ ਹੈਗਾ।
ਓਕੇ।
ਪ੍ਰੋਪਰ ਤੁਹਾਨੂੰ ਹਰ ਜਗ੍ਹਾ ਤੇ ਯੂਸੀ ਬੈਰਿੰਗ ਮਿਲਣਗੇ ਤੇ ਫਰਾਈ ਵੀਲ ਮਿਲਣਗੇ।
ਜੀ। ਕਿਆ ਬਾਤ।
ਕੋਈ ਰਬੜ ਦੀ ਚੀਜ਼ ਨਹੀਂ ਮਿਲੂਗੀ, ਕੋਈ ਕਿਤੇ ਇਹਦੇ ਮਤਲਬ ਬੁਸ਼ ਵਗੈਰਾ ਨਹੀਂ।
ਮੰਨ ਲਓ ਇਹਦੀ ਲਾਈਫ ਬਹੁਤ ਆ, ਕੋਈ ਦਿੱਕਤ ਨਹੀਂ ਦੇਊਗੀ।
ਬਿਲਕੁਲ ਜੀ, ਪੂਰੀ ਲਾਈਫ।
ਬਾਕੀ ਜੇ ਕੋਈ ਦਿੱਕਤ ਆਊਗੀ ਤਾਂ ਤੁਸੀਂ ਮੰਨ ਲਓ ਉਹਦੀ-
ਹਾਂ ਹਾਂਜੀ ਹਾਂ, ਅਸੀਂ ਸਮਝਦੇ ਹਾਂ ਤੇ ਹੁਣ ਸਾਡੀਆਂ ਮਸ਼ੀਨਾਂ ਦਾ ਐਮਪੀ ਯੂਪੀ ਤੱਕ ਜਾਂਦੀਆਂ ਹੈਗੀਆਂ, ਹਾਂ, ਸਾਊਥ ਤੱਕ ਜਾਂਦੀਆਂ ਹੈਗੀਆਂ।
ਕਿਆ ਬਾਤ। ਸਹੀ ਹੈ ਬਾਈ।
ਠੀਕ ਹੈ, ਪਰ ਉਹ ਐਂ ਜੇ ਐਂ ਚੱਲਣ ਤਾਂ ਫਿਰ ਐਂ ਤਾਂ ਨਹੀਂ ਜਾਂਦੀਆਂ।
ਹਾਂ ਇਹਨੇ ਹਾਂ ਬਿਲਕੁਲ।
ਹਾਂਜੀ।
ਨਹੀਂ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ। ਅਹ ਤੇ ਦੋਸਤੋ, ਕਰਿਓ ਸਪੋਰਟ ਬਾਈ ਨੂੰ ਹਨਾ, ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ ਹਨਾ। ਬਹੁਤ ਬਹੁਤ।